ਪੰਜਾਬ ਸਰਕਾਰ ਨੇ ਘੋਸ਼ਿਤ ਕੀਤਾ ਨਵਾਂ ਰੁਜ਼ਗਾਰ ਮਿਸ਼ਨ ਦੋ ਹਜ਼ਾਰ ਪੰਜੀ, ਇੱਕ ਲੱਖ ਨੌਜਵਾਨਾਂ ਨੂੰ ਮਿਲੇਗਾ ਸਰਕਾਰੀ ਰੁਜ਼ਗਾਰ ਦਾ ਮੌਕਾ। ਕੀ ਹੈ ਅਪਡੇਟ, ਆਓ ਜਾਣਦੇ ਹਾਂ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਵੱਡੀ ਘੋਸ਼ਣਾ ਜਿਹੜੀ ਕੀਤੀ ਗਈ ਹੈ। ਯੁਵਾ ਰੁਜ਼ਗਾਰ ਮਿਸ਼ਨ ਦੋ ਹਜ਼ਾਰ ਪੰਜੀ ਦੇ ਨਾਮ ਨਾਲ ਸ਼ੁਰੂ ਕੀਤੀ ਇਸ ਸਕੀਮ ਤਹਿਤ ਇੱਕ ਲੱਖ ਪੰਜਾਬੀ ਨੌਜਵਾਨਾਂ ਨੂੰ ਸਰਕਾਰੀ ਤੇ ਅਰਧ ਸਰਕਾਰੀ ਵਿਭਾਗਾਂ ਦੇ ਵਿੱਚ ਨੌਕਰੀਆਂ ਮਿਲਣਗੀਆਂ। ਇੱਕ ਲੱਖ ਨੌਕਰੀਆਂ ਦਾ ਐਲਾਨ ਜਿਹੜਾ ਅੱਜ ਦੀ ਕਾਨਫਰੰਸ ਦੇ ਵਿੱਚ ਕੀਤਾ ਗਿਆ ਹੈ। ਵਿਭਿੰਨ ਵਿਭਾਗ ਜਿਵੇਂ ਕਿ ਸਿੱਖਿਆ ਵਿਭਾਗ, ਸਿਹਤ ਵਿਭਾਗ, ਖੇਤੀਬਾੜੀ ਵਿਭਾਗ ਤੇ ਪੰਚਾਇਤ ਵਿਭਾਗ ਦੇ ਵਿੱਚ ਇਹਨਾਂ ਦੀ ਤੈਨਾਤੀ ਕੀਤੀ ਜਾਵੇਗੀ। ਆਨਲਾਈਨ ਅਰਜ਼ੀਆਂ ਜਿਹੜੀਆਂ ਵੀਹ ਅਕਤੂਬਰ ਤੋਂ ਸ਼ੁਰੂ ਹੋ ਜਾਣਗੀਆਂ। ਰਿਕਰੂਟਮੈਂਟ ਪੋਰਟਲ ਤੇ ਬਿਨਾਂ ਕਿਸੇ ਫੀਸ ਦੇ ਫਾਰਮ ਭਰਿਆ ਜਾਵੇਗਾ। ਪੇਪਰ ਮੁਕਤ ਤੇ ਭਰਤੀ ਪ੍ਰਕਿਰਿਆ ਜਿਹੜੀ ਹੋਣੀ ਹੈ। ਇੰਟਰਵਿਊ ਤੇ ਪਿਛਲੇ ਅਕਾਦਮਿਕ ਰਿਕਾਰਡ ਦੇ ਆਧਾਰ ਤੇ ਚੋਣ ਤੁਹਾਡੀ ਹੋਵੇਗੀ। ਪੰਜਾਬ ਦਾ ਹਰ ਜ਼ਿਲ੍ਹਾ ਇਹਦੇ ਵਿੱਚ ਕਵਰ ਕੀਤਾ ਜਾਵੇਗਾ। ਹਰ ਜ਼ਿਲ੍ਹੇ ਦੇ ਵਿੱਚ ਬਰਾਬਰ ਮੌਕੇ ਮਿਲਣਗੇ। ਬਿਹਤਰੀਨ ਸੈਲਰੀ ਪੈਕੇਜ ਤੇ ਸਕਿੱਲ ਟ੍ਰੇਨਿੰਗ ਇਹਦੇ ਵਿੱਚ ਦਿੱਤੀ ਜਾਵੇਗੀ। ਐਲਾਨ ਤੋਂ ਬਾਅਦ ਸੋਸ਼ਲ ਮੀਡੀਆ ਤੇ ਖਬਰ ਧੜੱਲੇ ਨਾਲ ਵਾਇਰਲ ਹੋਣ ਲੱਗ ਪਈ। ਨੌਜਵਾਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੇ ਸਕੀਮ ਇਮਾਨਦਾਰੀ ਨਾਲ ਲਾਗੂ ਹੁੰਦੀ ਹੈ ਤਾਂ ਪੰਜਾਬ ਛੱਡ ਕੇ ਵਿਦੇਸ਼ ਜਾਣ ਦੇ ਸੁਪਨੇ ਜਿਹੜੇ ਆ ਟੁੱਟ ਸਕਦੇ ਨੇ। ਮੁੱਖ ਮੰਤਰੀ ਦਾ ਬਿਆਨ ਹੈ ਜਿਹੜਾ, ਸਾਡੇ ਨੌਜਵਾਨ ਸਭ ਤੋਂ ਵੱਡੀ ਤਾਕਤ ਨੇ, ਅਸੀਂ ਚਾਹੁੰਦੇ ਹਾਂ ਪੰਜਾਬ ਦਾ ਯੂਥ ਵਿਦੇਸ਼ਾਂ ਦੇ ਵਿੱਚ ਨਹੀਂ ਸਗੋਂ ਆਪਣੇ ਮੂਲ ਰਾਜ ਦੇ ਵਿੱਚ ਹੀ ਤਰੱਕੀ ਕਰੇ। ਦਰਖਾਸਤ ਦੇਣ ਦਾ ਤਰੀਕਾ ਕੀ ਹੈ? ਵੈਬਸਾਈਟ ਜਿਹੜੀ ਹੈ W W W dot punjabrozgar ਦੋ ਹਜ਼ਾਰ ਪੰਜੀ dot gov dot I N ਤੇ ਫਾਰਮ ਜਿਹੜਾ ਭਰਿਆ ਜਾਣਾ ਹੈ। ਦਸਤਾਵੇਜ਼ ਇਹਦੇ ਵਿੱਚ ਲੱਗਣੇ ਨੇ ਆਧਾਰ ਕਾਰਡ, ਐਜੂਕੇਸ਼ਨ ਸਰਟੀਫਿਕੇਟ, ਪੰਜਾਬ ਵਾਸੀ ਸਰਟੀਫਿਕੇਟ। ਉਮਰ ਸੀਮਾ ਇਹਦੇ ਵਿੱਚ ਰੱਖੀ ਗਈ ਹੈ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ ਦੇ ਦਰਮਿਆਨ। ਸੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਹੋਰ ਅਪਡੇਟਾਂ ਲੈਣ ਲਈ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖਣਾ ਹੈ ਤੇ ਵੀਡੀਓ ਨੂੰ ਜਿੰਨਾ ਹੋ ਸਕਦਾ ਸ਼ੇਅਰ ਕਰ ਦੇਣਾ ਹੈ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।